ਜੱਗੂ ਭਗਵਾਨਪੁਰੀਆ ਨੂੰ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਕੋਲੋਂ ਜਾਨ ਦਾ ਖਤਰਾ ਹੈ। ਸੁਖਜਿੰਦਰ ਸਿੰਘ ਰੰਧਾਵਾ ਜੱਗੂ ਭਗਵਾਨਪੁਰੀਆ ਤੇ ਹਮਲਾ ਕਰਵਾ ਸਕਦੇ ਨੇ। ਇਹ ਸੁਣਨ ਨੂੰ ਬਹੁਤ ਅਜੀਬ ਲੱਗਦਾ ਹੈ, ਪਰ ਇਹ ਸ਼ਬਦ ਪੇਸ਼ੀ ਭੁਗਤਣ ਆਏ ਜੱਗੂ ਭਗਵਾਨਪੁਰੀਆ ਦੇ ਵਕੀਲ ਅਮਿਤ ਅਗਨੀਹੋਤਰੀ ਵੱਲੋਂ ਕਹੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਅਦਾਲਤ ਨੇ ਪੰਜ ਦਿਨ ਦਾ ਪੁਲਿਸ ਰਿਮਾਂਡ ਹੋਰ ਵਧਾ ਦਿੱਤਾ ਹੈ। ਇਸ ਦੇ ਨਾਲ ਹੀ ਜੱਗੂ ਭਗਵਾਨਪੁਰੀਆ ਨੇ ਇੱਕ ਦਰਖਾਸਤ ਮਾਣਯੋਗ ਜੱਜ ਸਾਹਿਬ ਨੂੰ ਦਿੱਤੀ ਹੈ, ਜਿਸ ਵਿੱਚ ਜੱਗੂ ਭਗਵਾਨਪੁਰੀਆ ਨੇ ਕਿਹਾ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਕੋਲੋਂ ਉਸ ਨੂੰ ਜਾਨ ਦਾ ਖਤਰਾ ਹੈ, ਜਿਹੜੇ ਕਿ ਸਾਬਕਾ ਉਪ ਮੁੱਖ ਮੰਤਰੀ ਨੇ ਤੇ ਗੁਰਦਾਸਪੁਰ ਤੋਂ ਮੌਜੂਦਾ ਲੋਕ ਸਭਾ ਮੈਂਬਰ ਨੇ। ਉਹਨਾਂ ਦਾ ਕਹਿਣਾ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਉਸ ਤੇ ਹਮਲਾ ਕਰਵਾ ਸਕਦੇ ਨੇ, ਪਰ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅਸੀਂ ਪੁਲਿਸ ਦੇ ਨਾਲ ਹਰ ਤਰ੍ਹਾਂ ਦਾ ਸਹਿਯੋਗ ਕਰਾਂਗੇ। ਇਸ ਸਬੰਧ ਵਿੱਚ ਬਟਾਲਾ ਦੇ ਐਸਪੀ ਗੁਰਪ੍ਰਤਾਪ ਸਿੰਘ ਸਹੋਤਾ ਨੇ ਹੋਰ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਪੁਲਿਸ ਨੂੰ ਜੱਗੂ ਭਗਵਾਨਪੁਰੀਆ ਦਾ ਪੰਜ ਦਿਨ ਦਾ ਹੋਰ ਰਿਮਾਂਡ ਮਿਲਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਬਾਰੇ ਵਿੱਚ ਕੋਈ ਵੀ ਜਾਣਕਾਰੀ ਨਹੀਂ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਖਿਲਾਫ ਮਾਣਯੋਗ ਜੱਜ ਸਾਹਿਬ ਨੂੰ ਕੋਈ ਦਰਖਾਸਤ ਵੀ ਦਿੱਤੀ ਗਈ ਹੈ ਜਾਂ ਨਹੀਂ। ਇਸ ਸਬੰਧ ਵਿੱਚ ਜੱਗੂ ਭਗਵਾਨਪੁਰੀਆ ਦੇ ਵਕੀਲ ਅਮਿਤ ਅਗਨੀਹੋਤਰੀ ਅਤੇ ਬਟਾਲਾ ਦੇ ਐਸਪੀ ਗੁਰਪ੍ਰਤਾਪ ਸਿੰਘ ਸਹੋਤਾ ਵੱਲੋਂ ਕੀ ਕੁਝ ਕਿਹਾ ਗਿਆ ਹੈ, ਜਰਾ ਤੁਸੀਂ ਵੀ ਸੁਣੋ। Jan Hetaishi ਦੇ ਲਈ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ report.
Advocate Amit Agnihotri representing Jaggu Bhagwanpuria.
ਤੁਸੀਂ ਅੱਜ ਕੀ ਹੋਇਆ ਜੀ ਅੱਜ ਦੇ ਹੀਅਰਿੰਗ 'ਚ?
ਅੱਜ ਐਕਚੁਅਲੀ ਉਹਨੂੰ ਪੇਸ਼ ਕੀਤਾ ਗਿਆ ਕੋਰਟ ਦੇ ਵਿੱਚ ਤੇ ਉਹਦਾ ਦਸ ਦਿਨ ਦਾ ਰਿਮਾਂਡ ਮੰਗ ਰਹੇ ਸੀਗੇ ਆਫੀਸਰਸ ਵੀ ਇਹਦੇ ਕੋਲੋਂ ਫੋਨ ਕਰਵਾਉਣਾ ਪ੍ਰੋਡਿਊਸ, ਇਹਦੇ ਕੋਲੋਂ ਮਨੀ ਸੋਰਸ ਪਤਾ ਕਰਨੇ ਆ, ਕਿਉਂਕਿ ਇਸ ਕਹਿੰਦੇ ਜੀ ਇਹਦੇ ਵਿੱਚ ਇਹਦੇ ਕਾਫੀ ਹੈਫਟੀ ਅਮਾਉਂਟਸ ਇਨਵੈਸਟ ਹੋਈਆਂ ਨੇ ਇਸ ਜਿਹੜਾ ਕਾਂਡ ਹੋਇਆ ਵਾ ਇਹਨੂੰ ਸਾਰਾ ਕਰਨ ਲਈ। But after considering the arguments of both the sides, court ਨੇ ਉਹਨਾਂ ਨੂੰ ਸਿਰਫ ਪੰਜ ਦਿਨ ਦਾ ਰਿਮਾਂਡ ਦਿੱਤਾ ਤੇ ਉਹਦੇ ਵਿੱਚ ਵੀ ਅਸੀਂ ਫੁੱਲੀ ਕੋਆਪਰੇਟ ਕਰ ਰਹੇ ਹਾਂ ਪੁਲਿਸ ਨਾਲ ਔਨ ਬਿਹਾਫ ਆਫ ਜੱਗੂ। ਮੈਂ ਅਸੀਂ ਉੱਥੇ ਇਹੀ ਕਿਹਾ ਵਾ, ਜਿਹੜੇ ਉਹਦੀ ਟੀਮ ਸੀਗੀ ਲੀਗਲ ਟੀਮ, ਬਈ ਅਸੀਂ ਜੀ ਫੁੱਲੀ ਕੋਆਪਰੇਟ ਕਰਾਂਗੇ, ਸਾਨੂੰ ਐਸੀ ਕੋਈ ਪ੍ਰੋਬਲਮ ਨਹੀਂ ਹੈ। ਤੇ ਬਾਕੀ ਇਹ ਆ ਬਈ ਥੋੜ੍ਹਾ ਸਿਕਿਉਰਿਟੀ ਇਸ਼ੂ ਜ਼ਰੂਰ ਰਿਹਾ ਇਹਦੇ ਵਿੱਚ, ਬਈ ਅਸੀਂ ਕੰਸਰਨ ਹੈ ਉਹਦੀ ਸਿਕਿਉਰਿਟੀ ਬਾਰੇ। ਉਹਦੇ ਬਾਰੇ ਜੱਜ ਸਾਹਿਬ ਨੇ ਅੱਛੇ ਆਰਡਰਸ ਕੀਤੇ ਆ ਵੀ ਉਹਨੂੰ ਹੈਂਡਕਫ ਰੱਖਿਆ ਜਾਵੇ ਜਦੋਂ ਵੀ ਉਹਨੂੰ ਪ੍ਰੋਡਿਊਸ ਕਰਨਾ, ਕਿਤੇ ਰਿਕਵਰੀ ਕਰਵਾਉਣੀ ਹੈ ਕੁਝ, ਕਿਉਂਕਿ ਪਿੱਛੇ ਜਿਹੇ ਇਨਸੀਡੈਂਟ ਹੋਏ ਆ ਉਹਦੇ ਕਰਕੇ। ਤੇ ਬਾਕੀ ਇਹਦੇ ਵਿੱਚ ਜੋ ਇੱਕ ਮੇਨ ਗੱਲ ਆ ਵੀ ਸੁਖਜਿੰਦਰ ਸਿੰਘ ਰੰਧਾਵਾ ਜੀ ਦਾ ਨਾਮ ਜੱਗੂ ਨੇ ਅੱਜ ਕੋਰਟ ਦੇ ਅੱਗੇ ਫੇਰ ਲਿਆ, ਰਿਕੁਐਸਟ ਕੀਤੀ ਹੈ ਵੀ ਮੈਨੂੰ ਉਹਨਾਂ ਤੋਂ ਜਾਨ ਦਾ ਡਰ ਹੈ।
ਅੱਛਾ, ਉਹਦੇ ਲਈ ਐਪਲੀਕੇਸ਼ਨ ਮੂਵ ਕੀਤੀ ਹੈ?
ਹਾਂਜੀ, ਉਹਦੇ ਵਾਸਤੇ ਉਹਨੇ ਪਹਿਲਾਂ ਕੰਪਲੇਂਟ ਮੂਵ ਕੀਤੀ ਹੋਈ ਹੈ, ਜੇ ਕਹੋਗੇ ਤਾਂ ਮੈਂ ਉਹ ਕਾਪੀ ਸ਼ੇਅਰ ਕਰ ਦੂੰਗਾ, ਪਰ ਉਹ ਉਹਨਾਂ ਨੇ ਆਲਰੇਡੀ ਇੱਕ ਕੰਪਲੇਂਟ ਮੂਵ ਕੀਤੀ ਹੋਈ ਹੈ ਤੇ ਅੱਜ ਵੀ ਉਹਨਾਂ ਦਾ ਇਹੀ ਸੀਗਾ ਵੀ ਉਹ ਇੱਕ ਇਨਫਲੂਐਂਸ਼ੀਅਲ ਪਰਸਨ ਨੇ ਇੱਧਰਲੇ ਏਰੀਏ ਦੇ ਤੇ ਉਹਨਾਂ ਨੂੰ ਹੋਰ ਕਿਸੇ ਤੋਂ ਖਤਰਾ ਨਹੀਂ ਹੈਗਾ।
ਹੂੰ।
ਉਹ ਮਤਲਬ ਉਹਨਾਂ ਨੂੰ ਉਹਨਾਂ ਦੀ ਜਾਨ ਤੋਂ, ਮਤਲਬ ਉਹਨਾਂ ਨੂੰ ਇਹ ਸ਼ੱਕ ਹੈ ਜੱਗੂ ਨੂੰ ਬਈ ਸੁਖਜਿੰਦਰ ਸਿੰਘ ਰੰਧਾਵਾ ਉਹਨੂੰ ਸਪੈਸੀਫਿਕਲੀ ਟਾਰਗੇਟ ਕਰ ਸਕਦਾ, ਕਿਉਂਕਿ ਉਹਨਾਂ ਦੀ ਮਦਰ ਦੇ ਜਿਹੜਾ ਮਰਡਰ ਸੀ ਉਹਦੇ ਵਿੱਚ ਵੀ ਉਹਨਾਂ ਦੀ ਇਨਵੋਲਵਮੈਂਟ ਉਹ ਕਹਿ ਰਿਹਾ ਵੀ ਸੀਗੀ।
ਨਹੀਂ, ਕਿਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਜੱਗੂ ਉਹਨਾਂ ਨੇ ਕੀ ਕਿਹਾ ਕਿ ਸੁਖਜਿੰਦਰ ਸਿੰਘ ਰੰਧਾਵਾ ਕੋਲੋਂ ਜਾਣ ਦਾ ਖਤਰਾ?
ਜੀ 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 ਬਿਲਕੁਲ ਜੀ।
ਮਤਲਬ ਸਿੱਧਾ ਸਿੱਧਾ ਉਹਨਾਂ ਨੂੰ ਹੀ ਟਾਰਗੇਟ ਕੀਤਾ ਹੈ।
ਸਿ- ਸਿੱਧਾ ਸਿੱਧਾ ਉਹਨਾਂ ਨੂੰ ਕ- ਅਸੀਂ ਅ, ਸਾਫ਼ ਕਹਿ ਰਹੇ ਹਾਂ ਜੀ, ਜੋ ਜੱਗੂ ਨੇ ਕੋਰਟ ਦੇ ਵਿੱਚ ਕਿਹਾ, ਜੱਜ ਸਾਹਿਬ ਅੱਗੇ ਜੋ ਉਹਨੇ ਰਿਕੁਐਸਟ ਕੀਤੀ ਹੈ ਵੀ ਮੇਰੀ ਸਿਕਿਉਰਿਟੀ ਦਾ ਮੈਨੂੰ ਕੋਈ ਐਂਟੀ ਗੈਂਗਸ ਤੋਂ ਡਰ ਨਹੀਂ ਹੈ, ਵੀ ਮੈਨੂੰ ਇਹ ਹੈ ਵੀ ਸੁਖਜਿੰਦਰ ਸਿੰਘ ਰ- ਰੰਧਾਵਾ ਮੈਨੂੰ ਸਪੈਸੀਫਿਕਲੀ ਟਾਰਗੇਟ ਕਰਵਾ ਸਕਦਾ through officers, through private persons, ਕਿਸੇ ਤੋਂ ਵੀ ਕਰਵਾ ਸਕਦਾ।
ਸੁਖਜਿੰਦਰ ਸਿੰਘ ਰੰਧਾਵਾ ਦੀ ਅਹ, ਦੱਸ ਸਕਦੇ ਹੋ ਵੀ ਕੌਣ ਕਿ- ਕਿ- ਕਿਹਦੇ ਕਿਹੜੇ ਸੁਖਜਿੰਦਰ ਸਿੰਘ ਰੰਧਾਵਾ ਬਾਰੇ ਗੱਲ?
ਸਰ, ਜਿਹੜੇ ਇਥੋਂ ਫਾਰਮਰ ਔਰ ਡਿਪਟੀ ਸੀਐਮ ਰਹੇ ਨੇ, ਉਹਨਾਂ ਬਾਰੇ ਗੱਲ ਕਰ ਰਹੇ ਹਾਂ ਜੀ। ਹਾਂਜੀ।
ਤੇ ਇਸ ਤੋਂ ਇਲਾਵਾ ਕੋਈ ਹਾਈ ਕੋਰਟ ਵੀ ਅਹ, ਜਿਹੜਾ ਵਾ ਕੋਈ ਐਪਲੀਕੇਸ਼ਨ ਮੂਵ ਕੀਤੀ ਦੀ ਸਿਕਿਉਰਿਟੀ ਪਰਪਸ ਨੂੰ ਲੈ ਕੇ?
ਜੀ, ਉਹ ਕੀਤੀ ਹੋਈ ਹੈ, ਉਹਦੇ ਉੱਪਰ ਨੋਟਿਸ ਇਸ਼ੂ ਹੋ ਗਿਆ ਤੇ let's see ਉਹ 'ਚ ਅਹ, ਕੀ ਹੋਏਗਾ।
ਜਿਹੜੇ ਤਿੰਨ ਦਿਨ ਦੇ ਰਿਮਾਂਡ 'ਚ ਕੀ ਮਿਲਿਆ ਕੁਝ?
ਉਹਦੇ ਵਿੱਚ ਸਰ ਕੁਝ ਰਿਕਵਰੀਜ਼ ਕਰਵਾਉਣੀ ਹੈ, ਬਾਕੀ ਉਹਨੂੰ ਕੁਝ ਅਨਡਿਸਕਲੋਜ਼ ਪਲੇਸ ਉਹ ਮੈਂ ਅਮ, ਤੇ ਲੈ ਕੇ ਜਾਣਾ, ਮੈਂ ਪਲੇਸ ਨਹੀਂ ਡਿਸਕਲੋਜ਼ ਕਰੂੰਗਾ because of threat perception ਉਹਦੀ ਲਾਈਫ ਨੂੰ।
ਕਿਹੜੇ ਕੇਸ ਕਿਹੜੇ ਚ ਲੈ ਕੇ ਆਏ ਜੀ ਤੁਹਾਨੂੰ?
ਸਰ, ਨੌਂ number F I R ਸੀਗਾ, ਉਹਦੇ ਵਿੱਚ ਲੈ ਕੇ ਆਏ ਸੀਗੇ।
ਘੁਮਾਣ ਵਾਲੇ ਕੇਸ 'ਚ?
ਹਾਂਜੀ, ਘੁਮਾਣ ਵਾਲੇ ਕੇਸ 'ਚ ਹੀ ਹੈ ਜੀ।
ਸਰ, ਇਹ ਬਟਾਲੇ ਵਾਲੇ ਕੇਸ 'ਚ ਵੀ ਇਹਨਾਂ- ਜੱਗੂ ਨੂੰ ਤੇ ਭਰਾ ਨੂੰ ਨਾਮਜ਼ਦ?
ਇਸ ਇਸ ਤੋਂ ਬਾਅਦ ਐਕਚੁਅਲੀ ਇਹਨੂੰ ਐਨਸੀਬੀ ਇਹਨੂੰ ਉੱਥੇ ਡਿਟੇਨ ਕੀਤਾ ਹੋਇਆ ਸੀ। ਇਹਨੂੰ ਦੋ ਕੇਸਾਂ 'ਚ ਹੀ ਪਰਮਿਸ਼ਨ ਮਿਲੀ ਹੈ ਪੰਜਾਬ ਪੁਲਿਸ ਨੂੰ, ਇਹ ਸਿਰਫ ਦੋ ਕੇਸਾਂ 'ਚ ਹੀ ਇਹਨੂੰ ਲ- ਕਰਨਗੇ।
ਕਿਹੜੇ ਕਿਹੜੇ
ਸਰ, ਇੱਕ ਤਾਂ ਜਿਹੜਾ ਪਿੱਛੇ ਜੇ ਹੋਇਆ ਵਾ, ਇੱਕ ਤਾਂ ਘੁਮਾਣ ਵਾਲਾ ਹੋ ਗਿਆ ਤੇ ਇੱਕ ਜਿਹਦੇ ਵਿੱਚ ਉਹ ਅ, ਕੀ ਨਾਮ ਸੀ ਉਹਦਾ, ਅ, ਕਾਕਾ, what is the name?
ਕਾਕਾ ਬੁੱਲੇਵਾਲ, double murder, ਕਾਕਾ ਬੁੱਲੇਵਾਲ ਸ਼ਾਇਦ।
ਜਿਹੜਾ ਡਬਲ ਮਰਡਰ?
ਹਾਂ, ਡਬਲ ਮਰਡਰ ਹੋਇਆ ਸੀ ਜਿਹਦੇ ਵਿੱਚ ਤਿੰਨ ਚਾਰ ਜਣੇ ਇੰਜਰਡ ਵੀ ਹੋਏ ਸੀਗੇ।
ਅੱਛਾ, ਬਟਾਲਾ ਵਾਲਾ ਕੇਸ।
ਬਟਾਲਾ ਵਾਲਾ ਕੇਸ ਹੈ।
ਅੱਛਾ, ਦੋਨਾਂ 'ਚ ਪੁੱਛ ਗਿੱਛ ਹੋਈ?
ਅਹ ਦੋਨਾਂ ਵਿੱਚ ਪੁੱਛਗਿੱਛ ਹੋਏਗੀ।
Thank you.
Thank you.
ਪੇਸ਼ ਕਰਾਇਆ ਗਿਆ, ਕੀ ਕਾਰਵਾਈ ਹੈ?
ਅ, ਜੀ ਅੱਜ ਮਾਨਯੋਗ ਅਦਾਲਤ ਵਿੱਚ ਜੱਗੂ ਨੂੰ ਫਿਰ ਤੋਂ ਅੱਜ ਉਹਦੀ ਅ, ਤਿੰਨ ਦਿਨ ਦਾ ਜਿਹੜਾ ਰਿਮਾਂਡ ਸੀਗਾ ਉਹ ਖਤਮ ਹੋ ਰਿਹਾ ਸੀ ਤੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਅੱਜ ਉਹਦਾ ਪੰਜ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈ ਉਹ ਵਧਾਇਆ ਗਿਆ।
ਜੱਗੂ ਦੇ ਐਡਵੋਕੇਟ ਕਹਿ ਗਏ ਨੇ ਕਿ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਮੈਂਬਰ ਆਫ ਪਾਰਲੀਮੈਂਟ ਆ, ਉਹਨਾਂ ਕੋਲੋਂ ਜੱਗੂ ਨੂੰ ਜਾਣ ਦਾ ਖਤਰਾ, ਐਪਲੀਕੇਸ਼ਨ ਕੋਰਟ 'ਚ ਮੂਵ ਕੀਤੀ ਹੈ।
ਕੋਰਟ ਉਹਨਾਂ ਦੇ ਐਡਵੋਕੇਟ ਨੂੰ ਪਤਾ ਹੋਏਗਾ, ਉਹਨਾਂ ਨੇ ਐਪਲੀਕੇਸ਼ਨ, ਅਸੀਂ ਉਹਦੀ life and liberty and life and security ਦਾ ਜਿਹੜਾ ਪੂਰਾ ਧਿਆਨ ਰੱਖਦੇ ਹਾਂ। ਅ, ਸਾਡੇ ਸਿਕਿਉਰਿਟੀ ਮੈਜਰਸ ਪੂਰੇ ਨੇ ਤੇ ਅਸੀਂ ਉਹਦੇ ਤੇ ਅ, ਆਪਣੀ ਜਿਹੜੇ ਹੈਗੇ ਆ ਫੋਰਸ ਤੈਨਾਤ ਕੀਤੀ ਹੋਈ ਹੈ।
ਕਿੰਨੇ ਕੇਸਾਂ 'ਚ ਇਹਨੂੰ ਅ, ਜਿਹੜਾ ਵਾ ਉਹ ਪੇਸ਼ ਕਰਵਾਇਆ?
ਜੀ, ਅੱਜ ਤੇ ਸੇਮ ਸੇਮ ਕੇਸ ਦੇ ਵਿੱਚ ਹੀ ਇਹਨੂੰ ਪੇਸ਼ ਕਰਾ ਕੇ ਅਸੀਂ ਉਹਦੇ ਵਿੱਚ ਪੁਲਿਸ ਰਿਮਾਂਡ ਐਕਸਟੈਂਡ ਕੀਤਾ। ਬਾਕੀ ਅੱਗੇ ਤਫਤੀਸ਼ ਵਧਾਵਾਂਗੇ ਤੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ।
ਕਿਸੇ ਹੋਰ ਕੇਸ ਦੇ ਵਿੱਚ ਵੀ ਰਿਮਾਂਡ ਮੰਗਿਆ ਜਾ ਰਿਹਾ ਜੀ?
ਬਟਾਲਾ ਬਟਾਲਾ ਵਾਲੇ ਕੇਸ 'ਚ ਵੀ ਸ਼ਾਮਲ ਹੈ ਜੀ, ਐਫ I R ਦਰਜ ਹੈ ਜੀ ਉਹਨਾਂ ਦੀ।
ਮੈਂ ਮੈਂ ਉਹੀ ਗੱਲ ਕਹਿ ਰਿਹਾ ਕਿ ਹਜੇ ਅਸੀਂ ਸੇਮ ਕੇਸ ਵਿੱਚ ਜਿਹੜਾ ਘੁਮਾਣਾ ਵਾਲਾ ਕੇਸ ਹੈ ਉਹਦੇ ਵਿੱਚ ਹੀ ਅਸੀਂ ਅੱਜ ਪੇਸ਼ ਕੀਤਾ ਹੈ, ਉਹਦੀ ਤਫਤੀਸ਼ ਹਜੇ ਕਰ ਰਹੇ ਹਾਂ। ਉਹਦੇ ਵਿੱਚ ਹੀ ਅਸੀਂ ਪੰਜ ਦਿਨ ਦਾ ਰਿਮਾਂਡ ਹੋਰ ਐਕਸਟੈਂਡ ਕੀਤਾ ਹੈ। ਇਸ ਤੋਂ ਬਾਅਦ ਅੱਗੇ ਤਫਤੀਸ਼ ਦੇ ਵਿੱਚ ਜੋ ਗੱਲ ਸਾਹਮਣੇ ਆਏਗੀ ਉਹਦੇ ਅਕੋਰਡਿੰਗਲੀ ਅਗਲੀ ਕਾਰਵਾਈ।
ਪਿਛਲੇ ਤਿੰਨ ਦਿਨ ਦੇ ਵਿੱਚ ਕੋਈ ਕੇਸ 'ਚ ਕੋਈ ਅ, ਕਾਮਯਾਬੀ ਮਿਲੀ?
ਜੀ, ਮੈਟਰ ਆਫ।